ਮੋਤੀ ਚੁਰੈ ਸਾਸਤਰ ਪਟ, ਇੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤੁਹਾਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਪਿੰਗਲ ਪਰਬਤ ਪਾਰ ਪਰੇ, ਖਲ ਚਤੁਰਭ ਕੀਤਾ। ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ, ਸੁਣਿਓ ਮੇਰੇ ਮੀਤਾ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਤਨ ਤਨ ਧਨ ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਬਾਨੀ ਏ ਕੁਲ ਆਲਮ ਸਤਿਗੁਰੂ, ਸਾਰੀ ਮਾਨਵਤਾ ਦੇ ਸਾਂਝੇ ਰਹਿਬਰ, ਦੁਨੀਆ ਤੇ ਸਾਂਝਾ ਧਰਮ ਚਲਾਉਣ ਵਾਲੇ ਜੁਗੋ ਜੁਗ ਅਟਲ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਸਤਿਕਾਰਯੋਗ ਉਸ ਮਹਾਨ ਸ਼ਖਸੀਅਤ, ਜਿਨ੍ਹਾਂ ਦਾ ਨਾਮ ਲਿਆਂ ਹੀ ਰਸਨਾ ਪਵਿੱਤਰ ਹੋ ਜਾਂਦੀ ਹੈ, ਸੰਤ ਬਾਬਾ ਜੱਸਾ ਸਿੰਘ ਜੀ ਸਤਿਪੁਰਸ਼ਾਂ ਦੇ ਪਵਿੱਤਰ ਅਸਥਾਨ ਤੇ ਆਪ ਜੀ ਦਾਸਰਿਆਂ ਤੋਂ ਪਹਿਲਾਂ ਗੁਰੂ ਕੀ ਬਾਣੀ ਦੇ ਲਾਹੇ ਲੈ ਰਹੇ ਸੀ। ਗੁਰਮੁਖੋ, ਬੇਨਤੀ ਹੈ, ਜਿਨ੍ਹਾਂ ਨੇ ਲੰਗਰ ਪ੍ਰਸ਼ਾਦਾ ਛਕ ਲਿਆ, ਜਿਹੜੀ ਸੰਗਤ ਪਹੁੰਚੀ ਹੈ ਜਾਂ ਜੋ ਵੀ ਜਲ ਪਾਣੀ ਛਕ ਕੇ ਤੁਸੀਂ ਸਾਰੇ ਗੁਰੂ ਕੇ ਚਰਨਾਂ 'ਚ ਪਹੁੰਚੇ ਹੋ, ਜਿੰਨਾ ਹੋ ਸਕੇ ਬਾਹਰੋਂ ਆਵਾਜ਼ ਦੇ ਰੌਲੇ ਤੇ ਸੰਕੋਚ ਰੱਖਿਓ, ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਬਚਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇਕਾਗਰਤਾ ਦਾ ਹੋਣਾ ਬਹੁਤ ਜ਼ਰੂਰੀ ਹੈ ਜੇ ਤੁਸੀਂ ਸੱਚਮੁੱਚ ਕੋਈ ਲਾਹਾ ਲੈਣ ਵਾਸਤੇ ਆਏ ਹੋ। ਠੀਕ ਹੈ, ਜੇ ਗੇੜਾ ਕੱਢਣ ਆਏ ਹੋ ਤੇ ਉਹ ਗੱਲ ਵੱਖਰੀ ਹੈ, ਜੇ ਇੱਕ ਦੂਜੇ ਨੂੰ ਮਿਲਣ ਵਾਸਤੇ ਆਏ ਹੋ ਤੇ ਉਹ ਗੱਲ ਵੱਖਰੀ ਹੈ, ਪਰ ਜੇ ਘਰੋਂ ਮਨ ਬਣਾ ਕੇ ਆਏ ਹੋ ਵੀ ਮਹਾਂਪੁਰਸ਼ਾਂ ਦੀ ਯਾਦ ਵਿੱਚ ਸਮਾਗਮ ਹੈ, ਅਸੀਂ ਉੱਥੋਂ ਕੁਝ ਖੱਟ ਕੇ ਲਿਆਈਏ, ਤਾਂ ਉਹਦੇ ਵਾਸਤੇ ਜ਼ਰੂਰੀ ਹੈ ਸਤਿਗੁਰਾਂ ਦੇ ਇਲਾਹੀ ਬਚਨ ਸਰਵਣ ਕਰਨੇ। ਗੁਰਮੁਖੋ, ਭਗਤੀ ਕਈ ਤਰ੍ਹਾਂ ਦੀ ਹੈ, ਜਿਹਦੇ ਵਿੱਚ ਇੱਕ ਸ਼ਰਵਣ ਭਗਤੀ ਵੀ ਹੈ। ਸ਼ਰਵਣ ਭਗਤੀ ਵੀ ਸੁਣ ਲੈਣਾ, ਸੁਣ ਸੁਣ ਕੇ ਕਿਸੇ ਨੇ ਜੀਵਨ ਵਿੱਚ ਕਮਾਈ ਜਾਣਾ, ਹੰਢਾਈ ਜਾਣਾ, ਆਪਣੇ ਜੀਵਨ ਵਿੱਚੋਂ ਕਮਾ ਲੈਣਾ। ਤੁਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹੋ, ਵੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਚਾਰ ਪੌੜੀਆਂ ਸੁਣਨ ਦੀਆਂ ਜਿਹੜੀਆਂ ਉਹ ਜਪਜੀ ਸਾਹਿਬ ਵਿੱਚ ਦੱਸਦੇ ਹੈ। ਤੁਸੀਂ ਵੇਖੋ ਵੀ ਸੁਣਨ ਦੀ ਤਾਕਤ ਕਿੰਨੀ ਵੱਡੀ ਹੈ।
ਜੇ ਕੋਈ ਕਈ ਕਹਿਣਗੇ ਨਾ ਵੀ ਮੈਨੂੰ ਤੇ ਬਾਣੀ ਪੜ੍ਹਨੀ ਨਹੀਂ ਆਉਂਦੀ ਜੀ, ਸਾਨੂੰ ਕੀ ਕਰਨਾ ਚਾਹੀਦਾ, ਅਸੀਂ ਤੇ ਬਾਣੀ ਪੜ੍ਹਨੀ ਨਹੀਂ ਜਾਣਦੇ, ਸਾਨੂੰ ਪਾਠ ਕਰਨਾ ਨਹੀਂ ਆਉਂਦਾ, ਸੁਣਨਾ ਤੇ ਆਉਂਦਾ ਨਾ। ਤੇ ਮਹਾਰਾਜ ਕਹਿੰਦੇ ਸੁਣ ਲਿਆ ਕਰ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਾਤਾਲ, ਸੁਣਿਆ ਮੋਹ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਕਹਿੰਦੇ ਰੱਬ ਦੇ ਪਿਆਰਿਆਂ ਦੇ ਹਿਰਦੇ 'ਚ ਹਰ ਵਕਤ ਖੇੜਾ ਰਹਿੰਦਾ ਹੈ, ਹਰ ਵਕਤ ਆਨੰਦ ਰਹਿੰਦਾ ਹੈ। ਉਹਦਾ ਕਾਰਨ ਕੀ ਹੈ? ਸਤਿਗੁਰੂ ਮਹਾਰਾਜ ਕਹਿੰਦੇ ਉਹਦਾ ਕਾਰਨ ਹੈ ਸੁਣਿਆ ਦੁੱਖ ਪਾਪ ਕਾ ਨਾਸ। ਦੁੱਖਾਂ ਦਾ, ਪਾਪਾਂ ਦਾ ਨਾਸ ਕਰਨ ਵਾਲੀ ਜਿਹੜੀ ਪਵਿੱਤਰ ਬਾਣੀ ਹੈ ਨਾ, ਜਾਂ ਜਿਹੜੇ ਰੱਬੀ ਹੁਕਮ ਨੇ ਨਾ, ਜਿਨ੍ਹਾਂ ਨੇ ਸਾਡੇ ਦੁੱਖਾਂ ਪਾਪਾਂ ਦਾ ਨਾਸ ਕਰਨੇ, ਮਹਾਰਾਜ ਕਹਿੰਦੇ ਰੱਬ ਦੇ ਪਿਆਰੇ ਭਗਤ ਉਹਨੂੰ ਸੁਣਦੇ ਆ। ਇਹੀ ਉਹਨਾਂ ਦੀ ਜ਼ਿੰਦਗੀ ਦੇ ਆਨੰਦ ਦਾ ਰਾਜ ਹੈ, ਉਹਨਾਂ ਦੇ ਜੀਵਨ ਦੀ ਖੁਸ਼ੀ ਦਾ ਰਾਜ ਹੀ ਇਹ ਹੈ। ਹੁਣ ਆਪਾਂ ਕੀ ਸੁਣਦੇ, ਆਪਣੇ ਵੱਲ ਨਿਗਾਹ ਮਾਰ ਲਿਓ ਪਿਆਰੇ, ਅਸੀਂ ਕੀ ਕੀ ਸੁਣਦੇ? ਬਾਕੀ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਕਿਸੇ ਨੂੰ ਨਿੰਦਣ ਦੀ ਲੋੜ ਨਹੀਂ ਵੀ ਫਲਾਣਾ ਇਉਂ ਸੁਣਦਾ ਤੇ ਇਉਂ। ਜਦੋਂ ਆਪੋ ਆਪਣੀ ਮਨਾਂ 'ਚ ਨਿਗਾਹ ਮਾਰਾਂਗੇ ਨਾ, ਸਾਨੂੰ ਪਤਾ ਲੱਗੂ ਵੀ ਮੈਂ ਤਾਂ ਫਲਾਣਾ ਕੁਛ ਜ਼ਿਆਦਾ ਸੁਣਦਾ ਹੈ, ਮੈਂ ਸਵੇਰੇ ਉੱਠਦੇ ਹੀ ਮੋਬਾਈਲ ਤੇ ਗੀਤ ਲਾ ਲੈਂਦਾ, ਜਾਂ ਤੁਸੀਂ ਫੋਨ ਚੱਕ ਵੀ ਲਓ ਨਾ, ਕੁਛ ਚਲਾ ਵੀ ਲਓ ਤੇ ਉਹਦੇ ਵਿੱਚ ਧਾਰਮਿਕ ਤਾਂ ਪਹਿਲਾਂ ਘੱਟ ਆਉਂਦਾ, ਦੂਜੇ ਹੀ ਜ਼ਿਆਦਾ ਆਉਂਦੇ ਆ। ਸੁਣਦੇ ਹੀ ਉੱਠਦੇ ਹੀ ਜਦੋਂ ਤੁਸੀਂ ਸੁਣਿਆ, ਜੋ ਸੁਣਿਆ ਤੁਸੀਂ ਤੁਹਾਡੇ ਅੰਦਰ ਘਰ ਕਰ ਗਿਆ। ਉਹ ਥੋੜਾ ਜਿਹਾ ਸੁਣੇ ਹੋਏ ਸ਼ਬਦ ਤੁਹਾਡੇ ਮਨ ਨੂੰ ਕਿਤੇ ਦੀ ਕਿਤੇ ਲੈ ਜਾਂਦੇ। ਸੁਣਨ ਦੀ ਤਾਕਤ ਬਹੁਤ ਵੱਡੀ ਹੈ। ਸੁਣਨ ਵਾਲਾ ਬੰਦਾ ਚੋਰ ਬਣ ਜਾਂਦਾ ਹੈ, ਸੁਣਨ ਵਾਲਾ ਬੰਦਾ ਠੱਗ ਬਣ ਜਾਂਦਾ ਹੈ, ਸੁਣਨ ਵਾਲਾ ਬੰਦਾ ਪਾਪੀ ਬਣ ਜਾਂਦਾ ਹੈ, ਸੁਣਨ ਵਾਲਾ ਬੰਦਾ ਹੀ ਭਗਤ ਬਣਦਾ, ਚੇਤੇ ਰੱਖਿਓ। ਕਿਸੇ ਤੋਂ ਕੋਈ ਚੋਰੀ ਦਾ ਵਰ ਸੁਣਿਆ, ਸਾਡੇ ਕੰਨਾਂ ਵਿੱਚ ਜੋ ਅੱਜ ਅਸੀਂ ਕਰ ਰਹੇ ਹਾਂ ਨਾ, ਜਿਹੜਾ ਕੁਛ ਜਿਹੜਾ ਸਾਡਾ ਜੀਵਨ ਬਣਿਆ ਹੋਇਆ, ਕਦੇ ਫਲਾਣੇ ਨੂੰ ਨਿੰਦਤਾ, ਕਦੇ ਢਿਮਕੇ ਨੂੰ ਨਿੰਦਤਾ, ਆਹ ਵੀ ਮਾੜਾ ਹੈ, ਉਹ ਵੀ ਮਾੜਾ, ਮੈਂ ਚੰਗਾ ਹੈ। ਇਹ ਸਾਡੇ ਅੰਦਰ ਕਮੀਆਂ ਕਿੱਥੋਂ ਆ ਗਈਆਂ? ਜੇ ਆਪਾਂ ਕਦੇ ਵਿਚਾਰ ਕਰੀਏ ਨਾ ਆਪਣੇ ਆਪ ਦੀ, ਇਹ ਇਹ ਕਿੱਥੋਂ ਬਣ ਗਿਆ ਸਾਡਾ ਸੁਭਾਅ? ਜਦੋਂ ਜੰਮੇ ਸੀ, ਜਦੋਂ ਜਨਮ ਹੋਇਆ, ਜਦੋਂ ਬਚਪਨ ਸੀ, ਉਦੋਂ ਸਾਡੇ ਵਿੱਚ ਇਹ ਕੁਝ ਹੈ ਨਹੀਂ ਸੀਗਾ। ਜਦੋਂ ਬੰਦਾ ਫਿਰ ਆਪਦੇ ਆਪ ਨੂੰ ਵੇਖੂ ਨਾ ਵੀ ਜਿਉਂ-ਜਿਉਂ ਤੂੰ ਵੱਡਾ ਹੋ ਰਿਹਾ ਸੀ, ਤਰੱਕੀ ਕਰ ਰਿਹਾ ਸੀ, ਜਿਉਂ-ਜਿਉਂ ਤੇਰੇ ਦਿਮਾਗ ਵਿੱਚ ਸੋਝੀ ਆ ਰਹੀ ਸੀ, ਤੇਰੇ ਅੰਦਰ ਉਦੋਂ ਜਿਨ੍ਹਾਂ ਜਿਨ੍ਹਾਂ ਲੋਕਾਂ ਦੀ ਤੈਂ ਸੰਗਤ ਕੀਤੀ, ਜੋ ਜੋ ਸੁਣਿਆ, ਉਹਨੂੰ ਅੰਦਰ ਦੀ ਮੈਮਰੀ ਵਿੱਚ ਸੇਵ ਕਰਦਾ ਗਿਆ, ਤੇਰੇ ਅੰਦਰ ਸੇਵ ਹੋਈ ਗਿਆ। ਜਿਹਤੋਂ ਜੋ ਸੁਣ ਲਿਆ, ਚੰਗਾ ਸੁਣਿਆ ਕਿ ਮਾੜਾ ਸੁਣਿਆ। ਬੁਰਿਆਈ ਸਾਡੇ ਅੰਦਰ ਜ਼ਿਆਦਾ ਕਿਉਂ ਆ ਗਈ? ਕਿਉਂਕਿ ਅਸੀਂ ਸੁਣਿਆ ਹੀ ਜ਼ਿਆਦਾ ਬੁਰਾ ਸੀਗਾ, ਮਾੜਾ ਸੁਣਿਆ ਸੀ, ਬੁਰਾ ਸੁਣਿਆ ਸੀ, ਅੱਖਾਂ ਨਾਲ ਮਾੜਾ ਵੇਖਿਆ। ਇਹ ਬੁਰੇ ਕਰਮ, ਪਾਪ ਵਗੈਰਾ, ਇਹਨੂੰ ਇਹ ਆਪਣੇ ਅੰਦਰ ਲਿਆਉਣ ਵਾਸਤੇ ਇਹਦੀਆਂ ਕਲਾਸਾਂ ਥੋੜ੍ਹੇ ਲਾਉਣ ਦੀ ਲੋੜ ਪੈਂਦੀ ਹੈ। ਵੇਖੋ, ਚੰਗਾ ਬਣਨ ਵਾਸਤੇ ਸਾਨੂੰ ਸੰਗਤ ਕਰਨੀ ਪੈਂਦੀ ਹੈ, ਚੰਗਾ ਸਿੱਖਣ ਵਾਸਤੇ ਵੀ ਸਾਨੂੰ ਕਿਸੇ ਚੰਗਿਆਂ 'ਚ ਬਹਿਣਾ ਖਲੋਣਾ ਪਊਗਾ। ਤੁਸੀਂ ਕਿਤੇ ਨਹੀਂ ਵੇਖਿਆ ਹੋਣਾ ਵੀ ਫਲਾਣਾ ਬੰਦਾ ਮਾੜਾ ਬਣਨ ਵਾਸਤੇ ਕਲਾਸਾਂ ਲਾ ਰਿਹਾ ਹੈ, ਫਲਾਣਾ ਬੰਦਾ ਮਾੜਾ ਬਣਨ ਵਾਸਤੇ ਸੰਗਤ ਕਰ ਰਿਹਾ, ਤੁਸੀਂ ਕਿਤੇ ਨਹੀਂ ਵੇਖਿਆ ਹੋਣਾ। ਕਿਉਂ? ਕਿਉਂਕਿ ਸੰਸਾਰ ਵਿੱਚ, ਦੁਨੀਆ ਵਿੱਚ ਬੁਰਿਆਈ ਤਾਂ ਉਦਾਂ ਹੀ ਬਹੁਤ ਜ਼ਿਆਦਾ ਹੈ। ਬੁਰੇ ਬਣਨ ਵਾਸਤੇ ਸੰਗਤ ਦੀ ਲੋੜ ਨਹੀਂ, ਕੁਸੰਗਤ ਪੈਰ ਪੈਰ ਤੇ ਮਿਲਣੀ ਹੈ ਤੇ ਸੰਗਤ ਬਹੁਤ ਥੋੜ੍ਹੀ ਹੈ। ਜਿਵੇਂ ਕਹਿੰਦੇ ਹੁੰਦੇ ਆ ਨਾ ਬਈ ਰੋੜੇ ਕੰਕਰਾਂ ਦੇ ਤੇ ਤੁਹਾਨੂੰ ਢੇਰ ਮਿਲ ਜਾਣਗੇ, ਰੋੜੇ ਕੰਕਰ ਢੇਰ ਮਿਲ ਜਾਣਗੇ ਤੁਹਾਨੂੰ। ਹੁਣ ਜੇ ਤੁਸੀਂ ਹੀਰੇ ਮੋਤੀ ਲੱਭੋਗੇ ਤੇ ਉਹ ਨਹੀਂ ਤੁਹਾਨੂੰ ਮਿਲਣੇ। ਕਿਤੇ ਤੁਸੀਂ ਹੀਰੇ ਮੋਤੀਆਂ ਦੇ ਢੇਰ ਨਹੀਂ ਨਾ ਵੇਖੇ, ਰੋੜੇ ਕੰਕਰ ਮਿਲਣਗੇ। ਭਾਵ ਕੀ ਹੈ? ਬੁਰੇ ਲੋਕਾਂ ਦੀ ਸੰਗਤ, ਕੁਸੰਗਤ ਵਿੱਚ, ਸੰਸਾਰ ਦੀ ਮੋਹ ਮਾਇਆ ਵਿੱਚ ਡੁੱਬੇ ਫਸੇ ਬੰਦੇ ਤੁਹਾਨੂੰ ਬਹੁਤ ਮਿਲ ਜਾਣਗੇ। ਇਸ ਸੰਸਾਰ ਦੀ ਮੋਹ ਮਾਇਆ, ਦੁਨੀਆ ਦੀ ਦੁੱਖ ਤਕਲੀਫਾਂ ਤੋਂ ਜਿਹੜਾ ਕੋਈ ਬੰਦਾ ਰਹਿਤ ਹੋਵੇ, ਜਦੋਂ ਇਹੋ ਜਿਹੇ ਨੂੰ ਮਿਲਣਾ ਹੈ ਨਾ, ਤੇ ਉਹਨੂੰ ਪਾਤਸ਼ਾਹ ਕਹਿੰਦੇ ਆ, ਹੈਣ ਬਿਰਲੇ ਨਾਹੀ ਘਣੇ। ਕੀ ਕਿਹਾ ਸਾਹਿਬ ਨੇ? ਹੈਣ ਬਿਰਲੇ ਨਾਹੀ ਘਣੇ। ਪਾਤਸ਼ਾਹ ਕਹਿੰਦੇ ਵੀ ਜੇ ਤੂੰ ਚੰਗੇ ਬੰਦੇ ਚਾਹੁੰਦਾ ਹੈ ਨਾ, ਚੰਗਿਆਂ ਨੂੰ ਮਿਲਣਾ ਚਾਹੁੰਦਾ, ਬਹੁਤੇ ਨਹੀਂ ਹੈਗੇ। ਸੱਚ ਦੇ ਰਾਹ ਤੇ ਚੱਲਣ ਵਾਲੇ, ਸੱਚ ਨੂੰ ਧਾਰਨ ਕਰਨ ਵਾਲੇ, ਜਿਵੇਂ ਸੰਤ ਲੋਕ, ਆਪਾਂ ਗੱਲ ਉੱਥੇ ਹੀ ਲਿਆਉਣੀ ਹੈ ਨਾ। ਜੇ ਤੁਸੀਂ ਸੰਤਾਂ ਦੀ ਗਿਣਤੀ ਕਰੋ, ਜੇ ਤੁਸੀਂ ਸੰਤਾਂ ਦੀ ਗੱਲ ਕਰੋ, ਗਿਣਤੀ ਤੇ ਤਾਂ ਬਹੁਤ ਹੋ ਜਾਣਗੇ, ਪਰ ਜਦੋਂ ਪੂਰਿਆਂ ਦੀ ਗੱਲ ਕਰਾਂਗੇ ਨਾ, ਪੂਰੇ ਸੰਤ ਜਿਹੜੇ ਆ ਉਹ ਤੇ ਉਂਗਲਾਂ ਤੇ ਗਿਣਨ ਵਾਲੇ ਆ ਬਸ। ਮਹਾਰਾਜ ਜੀ ਕਹਿੰਦੇ ਨੇ ਵੀ ਜੱਗ ਮਹਿ ਉੱਤਮ ਕਾਢੀਐ ਬਿਰਲੇ ਕੇਈ ਕੇ। ਦੁਨੀਆ 'ਚ ਉੱਤਮ ਪੁਰਸ਼ ਜਦੋਂ ਤੁਸੀਂ ਲੱਭੋਗੇ, ਲੱਭਣ ਤੁਰੋਗੇ ਤੇ ਤੁਹਾਨੂੰ ਬਹੁਤੇ ਨਹੀਂ ਮਿਲਣਗੇ, ਥੋੜੇ ਮਿਲਣਗੇ। ਕਿਸੇ ਨਾ ਕਿਸੇ ਚੰਗੇ ਬੰਦੇ ਵਿੱਚ ਆਪਾਂ ਕਹਿੰਦੇ ਫਲਾਣਾ ਬੰਦਾ ਚੰਗੀਆਂ ਗੱਲਾਂ ਕਰਦਾ ਹੈ, ਫਲਾਣਾ ਬੰਦਾ ਦਾਨ ਪੁੰਨ ਕਰਦਾ ਹੈ, ਧਰਮ ਦੇ ਕੰਮ ਕਰਦਾ ਹੈ, ਉਸ ਬੰਦੇ ਵਿੱਚ ਕਿਤੇ ਨਾ ਕਿਤੇ ਫਿਰ ਵੀ ਕੋਈ ਕਮੀ ਰਹਿ ਜਾਂਦੀ ਹੈ, ਕੋਈ ਨਾ ਕੋਈ ਕਮੀ ਤੁਹਾਨੂੰ ਮਿਲ ਜਾਣੀ ਹੈ। ਜਿਹੜਾ ਬੰਦਾ ਤੁਸੀਂ ਬਹੁਤ ਚੰਗਾ ਸਮਝਦੇ ਹੋ ਨਾ, ਉਹ ਬਹੁਤੇ ਚੰਗੇ ਮਨੁੱਖ ਵਿੱਚ ਵੀ ਤੁਹਾਨੂੰ ਕਮੀ ਮਿਲ ਜਾਣੀ ਹੈ। ਪਰ ਜਿੱਥੇ ਕਿਤੇ ਤੁਸੀਂ ਸੰਤ ਬਾਰੇ ਸੁਣੋਗੇ ਨਾ, ਗੁਰੂ ਪਾਤਸ਼ਾਹ ਸੰਤ ਦੀ ਗੱਲ ਬਾਣੀ ਵਿੱਚ ਕਰਦੇ ਆ, ਮਹਾਰਾਜ ਜੀ ਨੇ ਜੇ ਸਾਧੂ ਦੀ, ਜੇ ਸੰਤ ਦੀ ਵਡਿਆਈ ਕੀਤੀ ਹੈ ਤੇ ਐਵੇਂ ਨਹੀਂ ਕੀਤੀ, ਇਹ ਗੱਲ ਚੇਤੇ ਰੱਖਿਓ। ਅੱਜ ਅਸੀਂ ਬੜੀ ਨਿੰਦਿਆ ਕਰਦੇ ਹਾਂ, ਬੜਾ ਮਾੜਾ ਕਹਿੰਦੇ ਹਾਂ, ਕਹਿਣਾ ਚਾਹੀਦਾ, ਪਰ ਸੰਤ ਨੂੰ ਨਹੀਂ ਮਾੜਾ ਕਹੀਦਾ ਹੁੰਦਾ, ਇਹ ਗੱਲ ਚੇਤੇ ਰੱਖਿਓ। ਫਲਾਣੇ ਸੰਤ ਨੇ ਐਂ ਕਰਤਾ ਤੇ ਉਹ ਸੰਤ ਹੀ ਹੈ ਨਹੀਂ ਸੀ ਜਿਹਨੇ ਇਹੋ ਜਿਹਾ ਕੁਝ ਕੀਤਾ। ਉਹਨੂੰ ਸੰਤ ਦਾ ਹੀ ਨਹੀਂ ਪਤਾ ਵੀ ਸੰਤ ਕੌਣ ਹੁੰਦਾ ਹੈ। ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ ਨਾ ਸਾਡੇ ਤੇ ਵੀ ਸਾਨੂੰ ਦੱਸੋ ਸੰਤ ਕੌਣ ਹੈ। ਸਾਨੂੰ ਕੀ ਪਤਾ ਲੱਗੇ ਵੀ ਸੰਤ ਕਿਹੋ ਜਿਹਾ ਹੁੰਦਾ ਹੈ, ਸੰਤ ਕਿੱਦਾਂ ਦਾ ਹੁੰਦਾ ਹੈ। ਇੱਕ ਸੰਤ ਮਹਾਂਪੁਰਸ਼ ਹੈ, ਉਹਦੀ ਕਮਾਈ ਬੋਲਦੀ ਹੈ ਤੇ ਇੱਕ ਨੇ ਉਹਦੇ ਵਰਗਾ ਵੇਖ ਕੇ ਬਾਣਾ ਪਾ ਲਿਆ, ਪਹਿਰਾਵਾ ਪਾ ਲਿਆ, ਸਾਨੂੰ ਭੁਲੇਖਾ ਪੈ ਜਾਣਾ। ਪਹਿਲਾਂ ਤੇ ਗੱਲ ਚੇਤੇ ਰੱਖਿਓ ਪਿਆਰਿਓ, ਸੰਤ ਜਿਹੜਾ ਨਾ ਪਹਿਲਾਂ ਤੇ ਛੇਤੀ ਮਿਲਦਾ ਨਹੀਂ ਹੈਗਾ, ਲੱਭਣਾ ਹੀ ਬਹੁਤ ਔਖਾ ਹੈ। ਜੇ ਤੁਸੀਂ ਸੰਤ ਲੱਭੋਗੇ ਨਾ, ਪੂਰਨ ਮਹਾਂਪੁਰਸ਼ ਲੱਭਣਾ ਬਹੁਤ ਔਖਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਤੁਹਾਨੂੰ ਲੱਭ ਗਿਆ ਤੇ ਉਹਨੂੰ ਪਛਾਣਨਾ ਔਖਾ ਹੈ ਵੀ ਇਹ ਸੰਤ ਹੈ ਕਿ ਪੂਰਾ ਹੈ ਕਿ ਅਧੂਰਾ ਹੈ। ਧਿਆਨ ਨਾਲ ਸੁਣਿਓ, ਪਹਿਲਾਂ ਤੇ ਸੰਤ ਲੱਭਦਾ ਨਹੀਂ ਛੇਤੀ, ਲੱਭੋਗੇ ਕਿਤੇ ਨਾ ਕਿਤੇ ਧੋਖਾ ਖਾ ਜਾਓਗੇ। ਜੇ ਪਤਾ ਲੱਗੇ ਫਲਾਣਾ ਸੰਤ ਹੈ, ਉਹਦੀ ਪਛਾਣ ਕੀ ਹੋਊਗੀ, ਸਾਨੂੰ ਕੀ ਪਤਾ ਸੰਤ ਦੀ ਨਿਸ਼ਾਨੀ ਦਾ। ਚੋਲਾ ਤਾਂ ਅੱਜ ਕੱਲ੍ਹ ਹਰੇਕ ਪਾਈ ਫਿਰਦਾ ਹੈ, ਮਾਲਾ ਵੀ ਹਰੇਕ ਫੜ ਲੂਗਾ, ਬੜੇ ਤਰ੍ਹਾਂ ਦੇ ਭੇਖ ਪਖੰਡ ਕਰ ਲੂ, ਅੱਖਾਂ ਮੀਚਣੀਆਂ ਵੀ ਕੋਈ ਵੱਡੀ ਗੱਲ ਨਹੀਂ, ਮੀਚ ਕੇ ਬਹਿ ਜੂਗਾ। ਇਹ ਨਿਸ਼ਾਨੀ ਕੀ ਹੋਈ ਸੰਤ ਦੀ? ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਤੈਨੂੰ ਮਿਲ ਗਿਆ ਤੇ ਪਛਾਣਨਾ ਔਖਾ ਹੈ ਵੀ ਇਹ ਪੂਰਾ ਹੈ ਕਿ ਅਧੂਰਾ ਹੈ। ਜੇ ਪਛਾਣ ਵੀ ਲਿਆ ਤਾਂ ਮਹਾਰਾਜ ਕਹਿੰਦੇ ਤੂੰ ਉਹਦੇ ਤੋਂ ਲਾਹਾ ਨਹੀਂ ਲੈ ਸਕਦਾ। ਸਤਿਗੁਰਾਂ ਦਾ ਬਚਨ ਹੈ। ਸੰਤ ਮਿਲਦਾ ਨਹੀਂ, ਜੇ ਮਿਲ ਗਿਆ ਤੇ ਪਛਾਣਨਾ ਔਖਾ ਹੈ, ਜੇ ਪਛਾਣ ਲਿਆ ਤੇ ਜੋ ਸੰਤ ਨੇ ਵਸਤੂ ਦੇਣੀ ਉਹ ਤੁਸੀਂ ਲੈਣੀ ਨਹੀਂ ਹੈਗੀ, ਕਿਉਂਕਿ ਮਿਲਦੀ ਬਹੁਤ ਮਹਿੰਗੀ ਹੈ ਤੇ ਬੜੀ ਮੁਸ਼ਕਲ ਨਾਲ ਮਿਲਦੀ ਹੈ। ਅਸੀਂ ਤੇ ਗੱਲਾਂ ਨੇ, ਅਸੀਂ ਤੇ ਉੱਪਰੋਂ ਉੱਪਰੋਂ ਕਹਿਣ ਵਾਲੇ ਹਾਂ, ਸੰਤ ਜੀ ਤੁਹਾਡੇ ਸੇਵਕ ਹੈ, ਸੰਤ ਜੀ ਤੁਹਾਡੇ ਸੇਵਕ ਹੈ। ਸੇਵਕ ਤੇ ਤਾਂ ਅਸੀਂ ਅਜੇ ਤੱਕ ਗੁਰੂ ਮਹਾਰਾਜ ਦੇ ਨਹੀਂ ਬਣ ਸਕੇ। ਇੰਨਾ ਚਿਰ ਹੋ ਗਿਆ ਨਾ, ਅਸੀਂ ਸਾਰੇ ਕਹਿੰਦੇ ਹਾਂ ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹਰੇਕ ਨੂੰ ਪੁੱਛੋ ਕਹੂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਨਹੀਂ ਮੰਨਦਾ ਭਾਈ, ਇਹ ਕਹਿਣ ਦੀਆਂ ਗੱਲਾਂ ਹੈ। ਮੰਨਣ ਵਿੱਚ ਤੇ ਕਹਿਣ ਵਿੱਚ ਬਹੁਤ ਫਰਕ ਹੈ ਗੁਰੂ ਪਿਆਰਿਓ, ਗੱਲ ਚੇਤੇ ਰੱਖਿਓ। ਮੰਨਣ ਵਾਲੇ ਦਾ ਤਾਂ ਤੁਹਾਨੂੰ ਜੀਵਨ ਹੀ ਦੱਸ ਦੂਗਾ ਵੀ ਇਹ ਗੁਰੂ ਨੂੰ ਮੰਨਣ ਵਾਲਾ ਹੈ, ਤੇ ਜਿਹਨੇ ਮੰਨਣਾ ਨਹੀਂ ਹੈਗਾ ਉਹਦਾ ਵੀ ਜੀਵਨ ਹੀ ਦੱਸ ਦਿੰਦਾ ਹੁੰਦਾ ਹੈ।
ਕਈ ਵਾਰੀ ਪਹਿਰਾਵਾ ਵੀ ਇਦਾਂ ਦਾ ਹੁੰਦਾ ਨਾ, ਮੰਨ ਲਓ ਇੱਕ ਬੰਦਾ ਅੰਮ੍ਰਿਤਧਾਰੀ ਨਹੀਂ ਹੈਗਾ, ਉਹ ਕਹਿੰਦਾ ਮੈਂ ਗੁਰੂ ਨੂੰ ਮੰਨਦਾ ਹਾਂ, ਉਹਨੇ ਅੰਮ੍ਰਿਤ ਵੀ ਛਕ ਲਿਆ ਕਿਸੇ ਦੀ ਸੰਗਤ ਕਰਕੇ। ਪਹਿਲਾਂ ਨਿੰਦਿਆ ਕਰਦਾ ਸੀ, ਚੁਗਲੀ ਕਰਦਾ ਸੀ, ਈਰਖਾ ਕਰਦਾ ਸੀਗਾ, ਇੱਕ ਦੂਜੇ ਦੇ ਰਾਹ ਵਿੱਚ ਰੋੜੇ ਸੁੱਟਣੇ, ਕੰਮ ਵਿਗਾੜਨਾ, ਇਹ ਦੁਨੀਆ ਵਾਲੇ ਲੋਕਾਂ ਦੀ ਸੋਚ ਹੈ। ਦੁਨੀਆ ਦੁਨੀਆਦਾਰੀ ਲੋਕਾਂ ਦਾ ਕੰਮ ਇੱਦਾਂ ਦਾ, ਇਹਨੂੰ ਕਹਿ ਲਓ। ਰੱਬ ਦੇ ਪਿਆਰੇ ਦਾ ਤੇ ਦੁਨੀਆ ਦਾ ਕਦੇ ਮੇਲ ਨਹੀਂ ਹੋ ਸਕਦਾ ਪਿਆਰੇ, ਗੱਲ ਚੇਤੇ ਰੱਖਿਓ। ਜੇ ਅਸੀਂ ਕਹੀਏ ਨਾ ਵੀ ਸੰਤ ਫਲਾਣਾ ਸਾਡੇ ਵਰਗਾ ਹੀ ਹੈ, ਭੁਲੇਖਾ ਸਾਨੂੰ। ਅਸੀਂ ਤਾਂ ਹਰੇਕ ਨੂੰ ਆਪਣੇ ਵਰਗਾ ਬਣਾ ਲੈਂਦੇ ਹਾਂ। ਅਸੀਂ ਵੀ ਠੱਗ ਹੈ, ਅਸੀਂ ਵੀ ਚੋਰ ਹੈ, ਫਲਾਣਾ ਵੀ ਚੋਰ ਹੋਊ, ਉਹ ਵੀ ਠੱਗ ਹੋਊਗਾ। ਨਹੀਂ ਨਹੀਂ, ਸਤਿਗੁਰੂ ਕੀ ਕਹਿੰਦੇ? ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਰੱਬ ਦੇ ਪਿਆਰਿਆਂ ਦੀ ਤੇ ਦੁਨੀਆਦਾਰ ਲੋਕਾਂ ਦੀ ਕਦੇ ਨਹੀਂ ਬਣਦੀ ਹੁੰਦੀ। ਉਹਨਾਂ ਦੀ ਸੋਚ ਹੀ ਨਹੀਂ ਮਿਲਦੀ, ਉਹਨਾਂ ਦੇ ਵਿਚਾਰ ਹੀ ਨਹੀਂ ਰਲਦੇ ਹੈਗੇ। ਦੁਨੀਆਦਾਰ ਤੇ ਰੱਬ ਦੇ ਪਿਆਰੇ 'ਚ ਬਹੁਤ ਅੰਤਰ ਹੁੰਦਾ ਹੈ। ਸਰੀਰ ਕਰਕੇ ਭਾਵੇਂ ਸਾਡੇ ਵਰਗਾ ਹੋਵੇ, ਸਾਡੇ ਵਰਗ ਸਾਡੇ ਵਾਂਗੂ ਰਹਿਣ ਵਾਲਾ, ਸਾਡੀ ਤਰ੍ਹਾਂ ਖਾਣ ਪੀਣ ਵਾਲਾ ਹੈ, ਪਰ ਵਿਚਾਰਾਂ ਦਾ ਬਹੁਤ ਫਰਕ ਹੈ ਗੁਰੂ ਪਿਆਰੇ। ਸਾਨੂੰ ਲੋਕਾਂ ਨੂੰ ਦਸ ਦਸ ਸਾਲ ਹੋ ਗਏ, ਵੀਹ ਵੀਹ ਸਾਲ ਹੋ ਗਏ ਅੰਮ੍ਰਿਤਧਾਰੀ ਹੋਇਆਂ, ਬਾਣੀ ਵੀ ਪੜ੍ਹਦਾ ਹੋਏਗਾ, ਸੰਗਤ ਵੀ ਕਰਦਾ ਹੋਏਗਾ। ਕਈ ਬੰਦੇ ਬੜੇ ਮਾਣ ਨਾਲ ਕਹਿੰਦੇ ਹੁੰਦੇ ਆ, ਮੈਨੂੰ ਤਾਂ ਜੀ ਪੱਚੀ ਤੀਹ ਸਾਲ ਹੋ ਗਏ ਗੁਰਦੁਆਰੇ ਜਾਂਦੇ ਆ। ਜਦੋਂ ਤੁਸੀਂ ਉਹਦੇ ਜੀਵਨ ਵੱਲ ਨਿਗਾਹ ਮਾਰੋਗੇ, ਉਹ ਅਜੇ ਵੀ ਜ਼ੀਰੋ ਹੀ ਹੈ, ਅਜੇ ਕੋਈ ਤਰੱਕੀ ਨਹੀਂ ਹੈ। ਜਿੱਥੋਂ ਜਿੱਥੇ ਪਹਿਲਾਂ ਖੜਾ ਸੀ, ਅੱਜ ਤੋਂ ਦਸ ਸਾਲ, ਵੀਹ ਸਾਲ, ਤੀਹ ਸਾਲ ਪਹਿਲਾਂ ਸੀ ਨਾ, ਅੱਜ ਉੱਥੇ ਹੀ ਖੜਾ। ਤੀਹ ਸਾਲ ਲੰਘ ਗਏ ਜ਼ਿੰਦਗੀ ਦੇ, ਇੱਕ ਕਦਮ ਨਹੀਂ ਪੁੱਟਿਆ ਬੰਦੇ ਨੇ। ਮੈਨੂੰ ਅੰਮ੍ਰਿਤ ਛਕੇ ਨੂੰ ਦਸ ਸਾਲ ਹੋ ਗਏ ਜੀ, ਤੇ ਫਿਰ ਵੇਖੋ ਤੁਸੀਂ ਉਹਦੇ ਵਿੱਚ ਵੀ ਕੋਈ ਫਰਕ ਪਿਆ? ਅੱਜ ਵੀ ਗਾਲੀ ਗਲੋਚ ਕਰਦਾ ਹੈ, ਅੱਜ ਵੀ ਨਿੰਦਿਆ ਕਰਦਾ ਹੈ, ਅੱਜ ਵੀ ਖੁਸ਼ੀ ਵਿੱਚ ਢੋਲ ਢਮੱਕੇ ਡੀਜੇ ਚਲਾਉਂਦਾ ਹੋਊਗਾ, ਅੱਜ ਦੁੱਖ ਵਿੱਚ ਬਹੁਤਾ ਪਿੱਟਣ ਲੱਗ ਜਾਂਦਾ ਹੋਊਗਾ। ਕਹਿੰਦਾ ਮੈਨੂੰ ਦਸ ਸਾਲ ਹੋ ਗਿਆ ਅੰਮ੍ਰਿਤਧਾਰੀ ਹੋਇਆ, ਮੈਂ ਬਾਣੀ ਪੜ੍ਹ ਬਾਣੀ ਪੜ੍ਹਨ ਵਾਲਾ ਦਾ ਵੀ ਮਾਫ ਕਰ ਦਿਓ, ਸਾਡਾ ਜ਼ਿਆਦਾਤਰ ਇਹ ਹਾਲ ਹੈ। ਕਾਰਨ ਕੀ ਹੈ? ਅਸੀਂ ਪੜ੍ਹ ਲਿਆ ਹੋਊ ਪਰ ਵਿਚਾਰਿਆ ਨਹੀਂ, ਸਮਝਿਆ ਨਹੀਂ, ਸੁਣਿਆ ਨਹੀਂ। ਗੱਲ ਤਾਂ ਇੱਥੇ ਖੜੀ ਹੈ ਵੀ ਸੰਤ ਦਾ ਕੀ ਫਰਕ ਹੈ? ਅਸੀਂ ਸੰਤ ਨੂੰ ਆਪਦੇ ਨਾਲ ਹੀ ਰਲਾ ਲੈਂਦੇ ਹੁੰਦੇ ਹਾਂ, ਸਾਡੇ ਵਰਗੇ ਹੀ ਹੈ ਸੰਤ। ਨਹੀਂ ਲੋਕੋ, ਸੰਤ ਦਾ ਬੜਾ ਫਰਕ ਹੈ। ਸਤਿਗੁਰੂ ਮਹਾਰਾਜ ਕਹਿੰਦੇ ਸੰਤ ਤੇ ਰੱਬ ਵਿੱਚ ਫਰਕ ਨਹੀਂ ਹੈਗਾ, ਤੁਹਾਡੇ ਵਿੱਚ ਤੇ ਸੰਤ ਵਿੱਚ ਫਰਕ ਹੋ ਸਕਦਾ ਹੈ।
ਕਿਉਂਕਿ ਸਾਡਾ ਤੁਹਾਡਾ ਮੋਹ ਦੁਨੀਆ ਦੀਆਂ ਵਸਤੂਆਂ ਨਾਲ ਪਿਆ ਹੈ, ਸਾਡਾ ਮੋਹ ਸਰੀਰ ਨਾਲ ਪਿਆ ਹੋਇਆ, ਅਸੀਂ ਸਰੀਰ ਨੂੰ ਸਵਾਰਨ ਤੇ ਲੱਗੇ ਹੋਏ ਹਾਂ। ਸਾਡਾ ਮੋਹ ਕੋਠੀਆਂ ਨਾਲ, ਮਹਿਲਾਂ ਨਾਲ ਪਿਆ ਹੋਇਆ ਹੈ, ਸਾਡਾ ਮੋਹ ਜਾਇਦਾਦਾਂ ਨਾਲ ਪਿਆ ਹੈ, ਵੱਟਾਂ ਦੇ ਪਿੱਛੇ ਲੜ ਲੜ ਮਰੀ ਜਾਂਦੇ ਹਾਂ। ਤੇ ਇੱਕ ਸਾਧੂ, ਇੱਕ ਸੰਤ ਨੂੰ ਮਹਾਰਾਜ ਕਹਿੰਦੇ ਉਹ ਤਿਆਗੀ ਹੁੰਦਾ ਹੈ, ਉਹਦਾ ਮੋਹ ਹੀ ਹੈ ਨਹੀਂ ਕਿਸੇ ਚੀਜ਼ ਨਾਲ। ਸੰਤ ਸ਼ਬਦ ਜਦੋਂ ਆਪਾਂ ਪੜ੍ਹਦੇ ਹੁੰਦੇ ਹਾਂ, ਸੰਤ ਜਿਹੜਾ ਸੱਸੇ ਨੂੰ ਉੱਪਰ ਟਿੱਪੀ ਹੈ ਨਾ, ਉਹ ਨੰਨੇ ਦੀ ਆਵਾਜ਼ ਦਿੰਦਾ। ਜਦੋਂ ਆਪਾਂ ਸੰਤ ਪੜ੍ਹਦੇ ਹਾਂ, ਅੱਧਾ ਥੋੜਾ ਜਿਹਾ ਨੱਕ 'ਚ ਬੋਲਿਆ ਜਾਂਦਾ ਹੁੰਦਾ ਸੰਤ। ਸੱਸਾ, ਨੰਨਾ ਤੇ ਤੱਤਾ ਇਹ ਤਿੰਨ ਅੱਖਰਾਂ ਦੇ ਜੋੜ ਤੋਂ ਬਣਿਆ ਹੋਇਆ ਸ਼ਬਦ ਹੈ। ਜੇ ਇਹਦੇ ਅਰਥ ਕਰੀਏ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਆ। ਸੱਸੇ ਦਾ ਭਾਵ ਹੈ ਸਵਾਸ ਸਵਾਸ ਸਿਮਰਨ ਕਰਨ ਵਾਲਾ। ਸਵਾਸ ਸਵਾਸ ਦਾ ਅਰਥ ਹੁੰਦਾ ਵੀ ਇੱਕ ਵੀ ਸਵਾਸ ਉਹਦਾ ਰੱਬ ਦੀ ਬੰਦਗੀ ਤੋਂ ਬਿਨਾਂ ਨਹੀਂ ਜਾਂਦਾ ਸੰਤ ਦਾ। ਛੇ ਨਿਸ਼ਾਨੀਆਂ ਦੱਸੀਆਂ ਨਾ ਮਹਾਰਾਜ ਨੇ ਸਹਿਸ ਕਿਰਤੀ ਦੀ ਬਾਣੀ ਵਿੱਚ। ਮੰਤਰੰ ਰਾਮ ਰਾਮ ਨਾਮ ਧਿਆਨੰ ਸਰਬੱਤਰ ਪੂਰਨ ਹੈ। ਇਹ ਮਿਲਦੀ ਜੁਲਦੀ ਗੱਲ ਹੈ। ਸੱਸੇ ਦਾ ਅਰਥ ਹੈ ਸਵਾਸ ਸਵਾਸ ਕਰਕੇ ਸਿਮਰਨ ਕਰਨ ਵਾਲਾ। ਅਸੀਂ ਤੇ ਬਾਣੀ ਪੜ੍ਹੀਏ, ਸਾਨੂੰ ਤੇ ਪੜ੍ਹਦਿਆਂ ਪੜ੍ਹਦਿਆਂ ਭੁੱਲ ਜਾਂਦਾ, ਜਪਜੀ ਸਾਹਿਬ ਕਰਦੇ ਆ ਪਤਾ ਨਹੀਂ ਸੁਰਤ ਕਿੱਥੇ ਵਗ ਜਾਏ, ਸਾਡਾ ਏਦਾਂ ਦਾ ਸੁਭਾਅ ਹੈ। ਪਰ ਜਿਹੜਾ ਰੱਬ ਦਾ ਪਿਆਰਾ ਹੁੰਦਾ ਉਹ ਸਾਡੇ ਵਿੱਚ ਬੈਠਾ ਵੀ, ਉਹ ਕੰਮ ਕਾਜ ਕਰਦਾ ਵੀ, ਗੱਲਾਂ ਬਾਤਾਂ ਕਰਦਾ ਵੀ, ਉਹਦੀ ਸੁਰਤ ਨਿਰੰਕਾਰ ਨਾਲ ਜੁੜੀ ਰਹਿੰਦੀ ਹੈ। ਜਿਵੇਂ ਸਤਿਗੁਰੂ ਕਹਿੰਦੇ ਨੇ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਉਹਦਾ ਚਿੱਤ ਜਿਹੜਾ ਹੈ, ਉਹਦੀ ਸੁਰਤ ਜਿਹੜੀ ਹੈ, ਉਹ ਨਿਰੰਕਾਰ ਵਿੱਚ ਹੁੰਦੀ ਹੈ ਹਰ ਵਕਤ, ਜਿਹੜਾ ਰੱਬ ਦਾ ਪਿਆਰਾ ਗੁਰੂ। ਸਾਨੂੰ ਦਿਸੂਗਾ ਵੀ ਉਹ ਤਾਂ ਕੰਮ ਕਰੀ ਜਾਂਦਾ ਹੈ, ਉਹ ਤਾਂ ਫਲਾਣੇ ਨਾਲ ਬੋਲੀ ਜਾਂਦਾ ਹੈ, ਪਰ ਅੰਦਰੋਂ ਜਿਹੜਾ ਉਹਦੇ ਸਵਾਸ ਸਵਾਸ ਸਿਮਰਨ ਚੱਲ ਰਿਹਾ ਹੁੰਦਾ ਹੈ। ਇਹ ਸੱਸੇ ਦਾ ਭਾਵ ਹੈ। ਨੰਨੇ ਦਾ ਅਰਥ ਹੁੰਦਾ ਨਿਮਰਤਾ ਦੀ ਮੂਰਤ, ਨਿਮਰਤਾ ਜਿਹਦੇ ਵਿੱਚ ਹਿਰਦੇ ਦੀ ਗਰੀਬੀ ਬਹੁਤ ਹੁੰਦੀ ਹੈ। ਤੱਤੇ ਦਾ ਅਰਥ ਹੁੰਦਾ ਤਿਆਗ ਦੀ ਭਾਵਨਾ ਰੱਖਣ ਵਾਲਾ, ਉਹ ਤਿਆਗੀ ਵੀ ਹੁੰਦਾ ਹੈ। ਮਹਾਰਾਜ ਕਹਿੰਦੇ ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨ ਹੈ। ਸੁਣਿਓ, ਛੇ ਨਿਸ਼ਾਨੀਆਂ ਮਹਾਰਾਜ ਦੱਸਦੇ ਨੇ ਸੰਤ ਦੀਆਂ। ਸੁਜਨ ਸਾਧੂ, ਸੁਜਨ ਦਾ ਅਰਥ ਹੁੰਦਾ ਹੈ।